ਇਹ ਖਬਰ
ਪੁਲਿਸ ਦਾ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ, ਡਲੇ ਰੋੜੇ ਨਾਲ ਘਰ ਵੀ ਭੰਨਤੇ ਦੋ, ਜਿਨ੍ਹਾਂ ਦਾ ਕੋਈ ਵਿੱਚ ਹੱਕ ਨਹੀਂ ਸੀ, ਨਾਲ ਨਹੀਂ ਸੀ।
ਐਵੇਂ ਜਵਾਕਾਂ ਨੂੰ ਲੜਾਈ ਜਾਂਦਾ। ਕੋਈ ਜਾਤੀ ਵਾਲੀ ਮਸਲਾ ਨਹੀਂ, ਇਕੱਲਾ ਪਾਣੀ ਦਾ ਵੀ ਕੋਈ ਮਸਲਾ ਨਹੀਂਗਾ, ਨਾ ਹੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਸਾਡਾ ਪਾਣੀ ਨਹੀਂ ਨਿਕਲਦਾ।
ਤੇ ਉਹਨਾਂ ਨੇ ਸਮਝੌਤਾ ਕਰਾਉਣਾ ਸੋਚਿਆ ਜੀ, ਤੇ ਪਰ ਇੱਥੇ ਕੋਈ ਗੱਲ ਨਾ ਬਣੀ। ਪਰ ਉਹਨਾਂ ਦਾ ਜੀ ਮਕਸਦ ਇਹੀ ਸੀਗਾ ਵੀ ਆਪਾਂ ਇੱਟਾਂ ਡਲੇ ਚਲਾਉਣੇ ਹੈਗੇ ਆ।
ਪੁਲਿਸ ਦੀ ਤਾਂ ਜਿੰਨੀ ਸਿਫਤ ਕਰੀਏ ਘੱਟ ਹੈ ਜੀ। ਉਹਨਾਂ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਸਾਧਨਾਂ ਦਾ ਨੁਕਸਾਨ ਵੀ ਕਰਵਾਇਆ, ਸੱਟਾਂ ਵੀ ਖਾਧੀਆਂ ਤੇ ਲੋਕਾਂ ਦੇ ਸਾਹਮਣੇ ਢਾਲ ਬਣ ਕੇ ਖੜੇ ਹੋ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਚੰਦਭਾਨ ਪਿੰਡ ਵਿੱਚ ਕੱਲ ਜੋ ਕੁਝ ਹੋਇਆ ਉਹ ਸਾਰਿਆਂ ਨੇ ਦੇਖਿਆ ਤੇ ਅੱਜ ਪੁਲਿਸ ਫਿਰ ਪੂਰਾ ਦਿਨ ਲਗਭਗ ਚੰਦਭਾਨ ਪਿੰਡ ਦੇ ਵਿੱਚ ਰਹੀ ਤੇ ਪੂਰੇ ਦਿਨ ਉਹਨਾਂ ਨੇ ਜਿੱਥੇ ਪੀਸ ਮੀਟਿੰਗ ਕੀਤੀ, ਪਿੰਡ ਵਾਲਿਆਂ ਨਾਲ ਬੁਲਾ ਕੇ ਸ਼ਾਂਤੀ ਮੀਟਿੰਗ ਕੀਤੀ ਕਿ ਲੋਕ ਕੀ ਮਹਿਸੂਸ ਕਰ ਰਹੇ ਆ ਕੱਲ ਵਾਲੀ ਘਟਨਾ ਨੂੰ ਲੈ ਕੇ। ਇਸ ਤੋਂ ਇਲਾਵਾ ਪਿੰਡ ਦੀਆਂ ਗਲੀਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਤਾਂ ਕਿ ਲੋਕਾਂ ਨੂੰ ਇਹ ਭਰੋਸਾ ਦਿੱਤਾ ਜਾ ਸਕੇ ਕਿ ਪੁਲਿਸ ਲੋਕਾਂ ਦੇ ਨਾਲ ਖੜੀ ਹੈ। ਪਿੰਡ ਵਿੱਚ ਪੀਸ ਮੀਟਿੰਗ ਕਰਨ ਤੇ ਫਲੈਗ ਮਾਰਚ ਕਰਨ ਪਹੁੰਚੇ ਅਧਿਕਾਰੀਆਂ ਨੇ ਦੱਸਿਆ ਕਿ ਕੱਲ ਧਰਨਾ ਦੇ ਰਹੇ ਲੋਕਾਂ ਨੂੰ ਲਗਭਗ ਛੇ ਘੰਟੇ ਤੱਕ ਪੁਲਿਸ ਮਨਾਉਂਦੀ ਰਹੀ ਕਿ ਉਹ ਹਾਈਵੇ ਨੂੰ ਖੋਲ ਦੇਣ, ਪਰ ਜਦੋਂ ਨਾ ਮੰਨੇ ਤੇ ਅਖੀਰ ਉਹ ਵਾਇਲੈਂਸ ਕਰਨ ਲੱਗੇ ਤੇ ਪੁਲਿਸ ਦੇ ਖਿਲਾਫ ਹੀ ਪੱਥਰਬਾਜ਼ੀ ਕਰਨ ਲੱਗੇ, ਇੱਟਾਂ ਮਾਰਨ ਲੱਗੇ, ਭੰਨ ਤੋੜ ਕਰਨ ਲੱਗੇ, ਤਾਂ ਪੁਲਿਸ ਨੂੰ ਕਾਰਵਾਈ ਕਰਨੀ ਪਈ ਤੇ ਪੁਲਿਸ ਨੇ ਕਾਰਵਾਈ ਕਰਕੇ ਲਗਭਗ ਇਕਾਨਵੇਂ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ, ਜਿਹਦੇ ਵਿੱਚੋਂ ਚਾਲੀ ਦੇ ਕਰੀਬ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਵਿੱਚੋਂ ਤਿੰਨ ਔਰਤਾਂ ਵੀ ਆ। ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ ਉਹ ਪਿੰਡ ਦੀ ਮੌਜੂਦਾ ਸਰਪੰਚ ਅਮਨਦੀਪ ਕੌਰ ਤੇ ਉਸ ਦੇ ਪਤੀ ਤੇ ਵੀ ਦਰਜ ਕੀਤਾ ਗਿਆ ਹੈ। ਅੱਜ ਪੀਸ ਕਮੇਟੀ ਦੇ ਵਿੱਚ ਲਗਭਗ ਪਿੰਡ ਦੇ ਸਾਰੇ ਹੀ ਬੁਲਾਰਿਆਂ ਨੇ ਕਿਹਾ ਕਿ ਐਡਾ ਵੱਡਾ ਮਸਲਾ ਨਹੀਂ ਸੀ ਜੋ ਸਰਪੰਚ ਵਾਲੇ ਪੱਖ ਵੱਲੋਂ ਬਣਾ ਦਿੱਤਾ ਗਿਆ। ਉਹਨਾਂ ਕਿਹਾ ਕਿ ਨਾ ਤਾਂ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਆ, ਨਾ ਹੀ ਕੋਈ ਜਾਤੀਵਾਦ ਆ, ਪਰ ਇਸ ਮਸਲੇ ਨੂੰ, ਨਿਕਾਸੀ ਪਾਣੀ ਦੇ ਮਸਲੇ ਨੂੰ ਵੱਡੇ ਲੈਵਲ ਤੇ ਲਿਜਾ ਕੇ ਕੁਝ ਹੋਰ ਹੀ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਸ ਨੂੰ ਪਿੰਡ ਵਾਲੇ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਤੇ ਉਹ ਪਿੰਡ ਵਿੱਚ ਪੁਲਿਸ ਨੇ ਜੋ ਕਾਰਵਾਈ ਕੀਤੀ ਆ ਉਸ ਦੀ ਸ਼ਲਾਘਾ ਕਰਦੇ ਆ ਤੇ ਪੁਲਿਸ ਦਾ ਧੰਨਵਾਦ ਕਰਦੇ ਆ। ਉਹਨਾਂ ਇੱਥੋਂ ਤੱਕ ਕਿਹਾ ਕਿ ਜੇ ਪੁਲਿਸ ਮੌਕੇ ਤੇ ਪਹੁੰਚ ਕੇ ਕਾਰਵਾਈ ਨਾ ਕਰਦੀ ਤੇ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ।
ਬਿਨਾਂ ਗੱਲੋਂ ਕਹੀ ਤਾਂ ਸਾਡੀ ਜਾਤੀ ਦਾ ਰੌਲਾ ਜੀ, ਸਾਡਾ ਉਹ ਰੌਲਾ, ਕੋਈ ਰੌਲਾ ਨਹੀਂ ਸਾਡਾ। ਸਾਡੇ ਦਸ ਜਾਤੀਆਂ ਪਿੰਡ 'ਚ, ਸਾਡੇ ਸਾਰਿਆਂ ਦੇ ਆਉਣ ਜਾਣਾ, ਵਿਆਹ ਸ਼ਾਦੀ ਇਕੱਠੇ ਰਹਿੰਦੇ ਜੀ ਅਸੀਂ। ਇਹਦਾ ਸਰਪੰਚ ਐਵੇਂ ਬਣਾਈ ਜਾਂਦਾ ਜੀ ਸਾਡਾ ਇਕੱਲਾ, ਐਵੇਂ ਜਵਾਕਾਂ ਨੂੰ ਲੜਾਈ ਜਾਂਦਾ। ਕੋਈ ਜਾਤੀ ਵਾਲੀ ਮਸਲਾ ਨਹੀਂ, ਇਕੱਲਾ ਪਾਣੀ ਦਾ ਵੀ ਕੋਈ ਮਸਲਾ ਨਹੀਂਗਾ, ਨਾ ਹੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਸਾਡਾ ਪਾਣੀ ਨਹੀਂ ਨਿਕਲਦਾ।
ਜੇ ਕੋਈ ਸ਼ਿਕਾਇਤ ਕਰੇ ਜੀ ਫਿਰ ਤਾਂ ਆਪਾਂ ਕਹੀਏ ਵੀ ਪਾਣੀ ਸਾਡਾ ਟੱਪਣ ਨੇ, ਤੇ ਕੋਈ ਸ਼ਿਕਾਇਤ ਨਹੀਂ ਕੀਤੀ ਕਿਸੇ ਨੇ। ਇਹ ਤਾਂ ਐਵੇਂ ਇਹਨੇ ਮੁੱਦਾ ਬਣਾ ਲਿਆ। ਕੋਈ ਪਾਣੀ ਪੂਣੀ ਦਾ ਰੌਲਾ ਨਹੀਂ, ਕੋਈ ਜਾਤੀ ਦਾ ਰੌਲਾ ਨਹੀਂ। ਜੇ ਕੋਈ ਗੱਲ ਸੀ ਇੱਥੇ ਥਾਣੇ ਦਰਖਾਸਤ ਦਿੰਦਾ ਜੀ, ਇਹ ਐਸਐਸਪੀ ਕੋਲੇ ਜਾਂਦਾ, ਡੀਸੀ ਕੋਲੇ ਜਾਂਦਾ। ਇੱਥੇ ਲ- ਕ- ਜ- ਧਰਨਾ ਤਾਂ ਨਹੀਂ ਲਾਉਣਾ ਜੀ, ਪੰਚਾਇਤ ਧਰਨੇ ਲਾਉਂਦੀ ਹੁੰਦੀ ਆ? ਕਿਤੇ ਪੰਚਾਇਤ ਨੇ ਧਰਨਾ ਲਾਇਆ ਦੱਸੋ ਕਿਤੇ?
ਦੇਖੋ, ਮਸਲਾ ਸਰਪੰਚ ਜਿਹੜਾ ਉਹ ਹੱਲ ਕਰ ਸਕਦਾ, ਬੰਦੇ ਚਾਰ ਹੋਣ ਨਾਲ ਚਾਰ ਦੂਜੀ ਪਾਰਟੀ ਦੇ ਲੈ ਜਾਣ, ਦੋਨਾਂ ਧਿਰਾਂ ਨੂੰ ਬਿਠਾ ਕੇ ਫੈਸਲਾ ਹੋ ਸਕਦਾ। ਪਰ ਇਹ ਬੰਦੇ ਚਾਲੀ ਜਾਂ ਪੰਜਾਹ ਨਾਲ ਗੁੰਡੇ ਰੱਖਦਾ ਤੇ ਇਹਨਾਂ ਨੇ ਇਹ ਘਰਾਂ ਦੇ ਉੱਤੇ ਆ ਕੇ ਜੋ ਪਾਣੀ ਲੰਘਾਉਣ ਵਾਸਤੇ ਕਹਿੰਦੇ ਸੀ, ਇੱਥੋਂ ਹਮਲਾ ਸ਼ੁਰੂ ਕੀਤਾ ਤੇ ਫੇਰ ਪੁਲਿਸ ਬੁਲਾਈ ਗਈ। ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਪੁਲਿਸ ਨਾਲ ਵੀ ਟਕਰਾਅ ਹੋਇਆ ਬਹੁਤ ਜ਼ਿਆਦਾ। ਪੰਜ ਸ਼ਿਫਟਾਂ ਦੇ ਵਿੱਚ ਪੁਲਿਸ ਦਾ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ, ਡਲੇ ਰੋੜੇ ਨਾਲ ਘਰ ਵੀ ਭੰਨਤੇ ਦੋ, ਜਿਨ੍ਹਾਂ ਦਾ ਕੋਈ ਵਿੱਚ ਹੱਕ ਨਹੀਂ ਸੀ, ਨਾਲ ਨਹੀਂ ਸੀ। ਦੇਖੋ, ਇਹ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਮਤਲਬ ਕਰੀ ਤਾਂ ਸੇਫਟੀ ਬਹੁਤ, ਪਰ ਨਾਲ ਜਨਤਾ ਨੇ ਵੀ ਥੋੜੀ ਮੋਟ ਜਿੰਨੀ ਸੇਫਟੀ ਹੋਈ ਅਸੀਂ ਕੀਤੀ।
ਦੇ ਬੰਦੇ ਦੇ ਇੱਕ ਦਾ ਡਲਾ ਵੱਜਿਆ ਜੀ, ਉਦੋਂ ਬਾਅਦ ਮੁਲਾਜ਼ਮਾਂ ਦੇ ਵੀ ਬਹੁਤ ਸੱਟਾਂ ਲੱਗੀਆਂ ਜੀ। ਇੱਕ ਦੋ ਦੇ ਮੈਂ ਆਪ ਦੇਖਿਆ, ਉਹਨੂੰ ਪਾਣੀ ਦਿੱਤ ਫੜਾਇਆ ਮੈਂ।
ਸਾਡੇ ਪਾਣੀ ਦਾ ਰੌਲਾ ਖਾਲੀ ਦਾ, ਇਹ ਇੱਕ ਥਾਂ ਤੋਂ ਗਾਇਬ ਬੰਦ ਹੋ ਗਿਆ। ਅਸੀਂ ਅੱਗੇ ਪਾਉਂਦੇ ਸੀ, ਇਹਨੇ ਪਾਉਣ ਨਹੀਂ ਦਿੱਤਾ, ਧੱਕਾ ਕਰਿਆ। ਠੀਕ ਹੈ, ਇਹ ਉੱਥੇ ਵੀ ਲੜਿਆ ਚਾਚਾ ਨਾਲ ਤੇ ਫਿਰ ਇਹ ਘਰੇ ਜਾ ਵੜੇ ਕੱਲ ਇਹਨਾਂ ਦੇ, ਉੱਥੇ ਵੀ ਦੰਗਾ ਫਸਾਦ ਇਹਨੇ ਕਰਿਆ। ਉੱਥੇ ਫਿਰ ਮੀਡੀਆ ਨੂੰ ਪਤਾ ਹੀ ਸਾਰਾ ਕੁਝ ਹੋਇਆ। ਸਾਡੇ ਭਾਈਚਾਰੇ ਦਾ ਉਹਨੇ ਖਰਾਬ ਕਰਿਆ, ਕਿਸੇ ਦਾ ਕਸੂਰ ਨਹੀਂ ਹੋਰ, ਉਹ ਬੰਦੇ ਦਾ ਇਕੱਲੇ ਦਾ ਜ਼ਿਆਦਾਤਰ ਕਸੂਰ।
ਕੋਈ ਸਾਡਾ ਜਾਤੀ ਜੁਤੀ ਦਾ ਕੋਈ ਸੰਬੰਧ ਨਹੀਂ ਸਾਡਾ ਸਾਡਾ।
ਹਾਂ, ਜਾਤੀ ਜੁਤੀ ਦਾ ਮਸਲਾ ਨਹੀਂ।
ਇੱਥੇ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਸਮਝੌਤਾ ਕਰਾਉਣ ਵਾਸਤੇ, ਐਸਐਚਓ ਸਾਹਿਬ ਵੀ ਆਏ ਸੀਗੇ ਤੇ ਉਹਨਾਂ ਨੇ ਸਮਝੌਤਾ ਕਰਾਉਣਾ ਸੋਚਿਆ ਜੀ, ਤੇ ਪਰ ਇੱਥੇ ਕੋਈ ਗੱਲ ਨਾ ਬਣੀ। ਪਰ ਉਹਨਾਂ ਦਾ ਜੀ ਮਕਸਦ ਇਹੀ ਸੀਗਾ ਵੀ ਆਪਾਂ ਇੱਟਾਂ ਡਲੇ ਚਲਾਉਣੇ ਹੈਗੇ ਆ, ਕੋਲੇ ਹਥਿਆਰ ਸੀਗੇ ਸਾਰੇ, ਪੁਲਿਸ ਪਾਰਟੀ ਤੇ ਉਹਨਾਂ ਨੇ ਹਮਲਾ ਕਰਤਾ ਜੀ।
ਪੁਲਿਸ ਦੀ ਤਾਂ ਜਿੰਨੀ ਸਿਫਤ ਕਰੀਏ ਘੱਟ ਹੈ ਜੀ। ਉਹਨਾਂ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਸਾਧਨਾਂ ਦਾ ਨੁਕਸਾਨ ਵੀ ਕਰਵਾਇਆ, ਸੱਟਾਂ ਵੀ ਖਾਧੀਆਂ ਤੇ ਲੋਕਾਂ ਦੇ ਸਾਹਮਣੇ ਢਾਲ ਬਣ ਕੇ ਖੜੇ ਹੋ। ਉਸ ਤੋਂ ਬਾਅਦ ਜਿਹੜੀ ਕਾਰਵਾਈ ਸੀਗੀ, ਪਹਿਲਾਂ ਐਸਐਚਓ ਸਾਹਿਬ, ਮੁੜ ਕੇ ਡੀਐਸਪੀ ਸਾਹਿਬ ਇੱਥੇ ਪਹੁੰਚੇ ਜੀ। ਜਦੋਂ ਉਹ ਉੱਥੋਂ ਵੀ ਕੰਮ ਨਾ ਇਹਨਾਂ ਤੋਂ ਲੋਟ ਆਇਆ ਜੀ, ਕੰਮ ਜ਼ਿਆਦਾ ਤਣਾਅਪੂਰਨ ਹੁੰਦਾ ਗਿਆ, ਫਿਰ ਸੀਨੀਅਰ ਅਫਸਰ ਐਸਐਸਪੀ ਸਾਹਿਬ Faridkot ਉਹ ਇੱਥੇ ਆਪ ਪਹੁੰਚੇ ਜੀ ਨਿੱਜੀ ਤੌਰ ਤੇ, ਨਾਲ ਪੁਲਿਸ ਪ੍ਰਸ਼ਾਸਨ ਟੀਮ ਲੈ ਕੇ ਜੀ। ਉਹਨਾਂ ਨੇ ਤੀਹ ਤੋਂ ਪੰਤਾਲੀ ਪੈਂਤੀ ਮਿੰਟਾਂ ਦੇ ਵਿੱਚ ਵਿੱਚ ਇਹ ਸਾਰੇ ਕੰਮ ਨੂੰ, ਜਿਹੜੇ ਜਿੰਨੇ ਵੀ ਗੁੰਡਾਗਰਦੀ ਵਾਲੇ ਬੰਦੇ ਸੀ, ਉਹਨਾਂ ਨੂੰ ਜਿੰਨਾਂ ਚੋਂ ਫੜਨ ਚ ਸਫਲ ਹੋਏ, ਫੜ ਕੇ ਸਾਰਿਆਂ ਨੂੰ ਅੰਦਰ ਕੀਤਾ ਜੀ ਤੇ ਨਾਲ ਦੀ ਨਾਲ ਇਹ ਸਾਰਾ ਰੋਡ ਚਲਾਉਣਾ ਸ਼ੁਰੂ ਕੀਤਾ ਜੀ।
ਅੱਜ ਅਸੀਂ ਜੀ ਕੱਲ੍ਹ ਇੱਥੇ ਇੱਕ ਘਟਨਾ ਹੋਈ ਸੀ। ਲੋਕਾਂ ਜਿਹੜੇ ਧਰਨਾਕਾਰੀ ਹੈਗੇ ਸੀ, ਇਹਨਾਂ ਨੇ ਯਕਦਮ ਹੀ ਇਹ ਵਾਇਲੈਂਟ ਟਰਨ ਹੋ ਗਏ ਤੇ ਸਾਡੇ ਜਿਹੜੇ ਉੱਥੇ ਡਿਊਟੀ ਮੈਜਿਸਟ੍ਰੇਟ ਵੀ ਸੀ, ਪੁਲਿਸ ਵੀ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਤੁਸੀਂ ਸ਼ਾਂਤੀ ਜਿਹਨੂੰ ਕਹਿੰਦੇ ਬਣਾਈ ਰੱਖੋ ਤੇ ਜਿਹੜਾ ਵੀ ਮਸਲੇ ਦਾ ਹੱਲ ਹੈ ਉਹਦੇ ਹਰ ਇੱਕ ਤਰ੍ਹਾਂ ਦੇ ਚੈਨਲ ਹੈਗੇ। ਬਟ ਉਹਨਾਂ ਨੇ ਇੱਕ ਮੌਬ ਹੈ ਜਿਹੜਾ ਉਹ ਅਹ, ਜਿਹੜਾ ਉਹਨਾਂ ਨੇ ਅਨਲੌਫੁਲ ਅਸੈਂਬਲੀ ਦਾ ਰੂਪ ਧਾਰਿਆ ਤੇ ਫਿਰ ਉਹ ਵਾਇਲੈਂਟ ਹੋ ਗਿਆ। ਤੇ ਅੱਜ ਅਸੀਂ ਇੱਕ ਫਲੈਗ ਮਾਰਚ ਕੀਤਾ ਹੈ। ਕੱਲ੍ਹ ਅਸੀਂ ਇੱਥੇ ਪੁਲਿਸ ਵੀ ਸਟੇਸ਼ਨ ਕੀਤੀ ਸੀ ਤਾਂ ਜੋ ਕੋਈ ਇੱਦਾਂ ਦੀ ਦੁਬਾਰਾ ਸ਼ਰਾਰਤ ਨਾ ਕਰ ਸਕੇ ਤੇ ਵੈਸੇ ਵੀ ਪਿੰਡ ਵਾਲਿਆਂ ਦੇ ਮਨ 'ਚ ਇੱਕ ਸੇਫਟੀ ਦੀ ਭਾਵਨਾ ਆਵੇ। ਅੱਜ ਫਲੈਗ ਮਾਰਚ ਕੀਤਾ ਹੈ ਤਾਂ ਜੋ ਕਿ ਇੱਕ ਕੌਨਫੀਡੈਂਸ ਆਵੇ ਲੋਕਾਂ ਦੇ ਮਨ 'ਚ ਕਿ ਪੁਲਿਸ ਉਹਨਾਂ ਦੇ ਨਾਲ ਹੈ, ਇੱਥੇ ਹਾਜ਼ਰ ਹੈਗੀ ਹੈ ਤੇ ਕੋਈ ਵੀ ਬੰਦਾ ਇਦਾਂ ਦੀ ਸ਼ਰਾਰਤ ਨੂੰ ਅੰਜਾਮ ਨਹੀਂ ਦੇ ਸਕਦਾ।
ਪੁਲਿਸ।